ਵਰਸਾਏ ਮਹਾਂਪੁਰਖ ਧੰਨ ਧੰਨ ਬਾਬਾ ਹਰਨਾਮ ਸਿੰਘ ਜੀ, ਜਿਨ੍ਹਾਂ ਦੇ ਸਾਲਾਨਾ ਜੋੜ ਮੇਲੇ ਨਗਰ ਦੀਆਂ ਸੰਗਤਾਂ, ਇਲਾਕੇ ਦੀਆਂ ਸੰਗਤਾਂ ਹਰ ਸਾਲ ਇਕੱਤਰਤਾ ਹੋ ਕਰਕੇ ਬੜੀਆਂ ਹੀ ਸ਼ਰਧਾ ਤੇ ਭਾਵਨਾ ਦੇ ਨਾਲ ਮਨਾਉਂਦੀਆਂ ਹਨ। ਮਹਾਰਾਜ ਜੀ, ਆਪ ਜੀ ਨੇ ਕਿਰਪਾ ਕੀਤੀ ਹੈ, ਇਸ ਸਾਲ ਵੀ ਸੰਗਤਾਂ ਨੂੰ ਸੇਵਾ ਦੇ ਸੁਭਾਗੇ ਸਮੇਂ, ਖੁਸ਼ੀਆਂ ਦੇ ਸਮੇਂ ਆਪ ਜੀ ਨੇ ਬਖਸ਼ਿਸ਼ ਕੀਤੇ ਹਨ। ਸਾਰੀਆਂ ਸੰਗਤਾਂ ਰਲ ਮਿਲ ਇਕੱਤਰਤਾ ਹੋ ਕਰਕੇ ਮਹਾਂਪੁਰਖਾਂ ਦੇ ਜੋੜ ਮੇਲੇ ਬੜੀਆਂ ਹੀ ਖੁਸ਼ੀਆਂ ਦੇ ਨਾਲ ਮਨਾ ਰਹੀਆਂ ਹਨ। ਸੱਚੇ ਪਾਤਸ਼ਾਹ ਜੀਓ, ਪਰਸੋਂ ਰੋਜ਼ ਤੋਂ ਲੈ ਕਰਕੇ ਨੌ ਸੇਵਕ ਪਰਿਵਾਰਾਂ ਵੱਲੋਂ ਸ੍ਰੀ ਅਖੰਡ ਪਾਠ ਸਾਹਿਬ ਪ੍ਰਾਰੰਭ ਕਰਵਾਏ ਕੀਤੇ ਗਏ। ਸੱਚੇ ਪਾਤਸ਼ਾਹ ਜੀਓ।
ਤੁਧ ਆਗੇ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ। ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨਾ ਜਾਣੇ ਮੇਰਾ। ਸੰਤ ਸਰਨ ਜਨ ਜਨ ਪਰੇ, ਸੋ ਜਨ ਉਤਰਨਹਾਰ। ਸੰਤ ਕੀ ਨਿੰਦਾ ਨਾਨਕਾ, ਬਹੁਰ ਬਹੁਰ ਅਵਤਾਰ। ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਸਰੈ ਜਨਮ ਮਰਨ ਦੁਖ ਜਾਏ। ਸੱਜਣ ਸੱਚਾ ਪਾਤਸ਼ਾਹ, ਸ੍ਰੀ ਸ਼ਾਹ ਦੇ ਸਾਹੋ। ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵੇਸਾਹੋ। ਸਤਨਾਮ।
ਹਾਂਜੀ ਲਖਵੀਰ ਸਿੰਘ ਜੀ, ਅੱਜ ਜਿਹੜੇ ਮਹਾਲਮ ਦੇ ਵਿੱਚ ਕਿੰਨੇ ਪ- ਪਾਠਾਂ ਦੇ ਭੋਗ ਪਾਏ ਗਏ ਤੇ ਅਗਲੀ ਇਹ ਮਤਲਬ ਕਿੰਨੇ ਰੱਖੇ ਜਾਣੇ ਨੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਸਮੂਹ ਸੰਗਤਾਂ ਨੂੰ ਧੰਨ ਧੰਨ ਬਾਬੇ ਹਰਨਾਮ ਸਿੰਘ ਦੇ ਮਹਾਂਪੁਰਸ਼ਾਂ ਦੇ ਜੋੜ ਮੇਲੇ ਸਭ ਨੂੰ ਲੱਖ ਲੱਖ ਵਧਾਈਆਂ। ਔਰ ਜਿਨ੍ਹਾਂ ਪਰਿਵਾਰਾਂ ਨੇ ਅਰਦਾਸਾਂ ਬੇਨਤੀਆਂ ਕੀਤੀਆਂ ਸੀ, ਨੌ ਪਰਿਵਾਰਾਂ ਨੇ ਅਖੰਡ ਪਾਠ ਦੇ ਭੋਗ ਪਵਾਏ ਗਏ ਨੇ, ਬੜੀਆਂ ਖੁਸ਼ੀਆਂ ਤੇ ਸ਼ਰਧਾ ਨਾਲ ਪਵਾਏ ਗਏ ਨੇ। ਔਰ ਇਹ ਮੇਲਾ ਜਿਹੜਾ ਬੜੀ ਸ਼ਰਧਾ ਭਾਵਨਾ ਨਾਲ ਹਰ ਸਾਲ ਦੀ ਤਰ੍ਹਾਂ ਮਨਾਇਆ ਜਾਂਦਾ ਹੈ। ਔਰ ਇਹ ਮੇਲੇ ਦੇ ਵਿੱਚ ਬਹੁਤ ਦੂਰੋਂ ਦੂਰੋਂ ਸੰਗਤਾਂ ਆਉਂਦੀਆਂ ਨੇ ਔਰ ਚੰਗਾ ਢਾਡੀ ਦਰਬਾਰ ਹੁੰਦਾ ਹੈ, ਚੰਗੀ ਕਬੱਡੀ ਹੁੰਦੀ ਇੱਥੇ ਔਰ ਮਹਾਂਪੁਰਖਾਂ ਦਾ ਮੇਲਾ ਬੜੀਆਂ ਸ਼ਰਧਾ ਭਾਵਨਾ ਨਾਲ ਮਨਾਇਆ ਜਾਂਦਾ।
ਤੇ ਇਹ ਦਸ ਦਿਨ ਪ੍ਰੋਗਰਾਮ ਚੱਲਣਾ ਹੈ।
ਸੰਗਤਾਂ ਨੂੰ ਕੀ ਕਹਿਣਾ ਚਾਹੋਗੇ?
ਸੰਗਤਾਂ ਨੂੰ ਇਹੀ ਕਹਿਣਾ ਚਾਹੁੰਦੇ ਵੀ ਗੁਰੂ ਆਪਣਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਸਤਿਕਾਰ ਕਰੋ ਔਰ ਗੁਰੂ ਨੂੰ ਹੀ ਮੰਨੋ, ਔਰ ਬਾਕੀ ਕਬਰਾਂ ਨੂੰ, ਸਮਾਧਾਂ ਨੂੰ ਛੱਡ ਕੇ ਗੁਰੂ ਗ੍ਰੰਥ ਸਾਹਿਬ ਦੇ ਲੜ ਲੱਗੋ। ਔਰ ਮੈਂ ਤਾਂ ਇਹ ਚਾਹਾਂਗਾ ਵੀ ਅਖੰਡ ਪਾਠ ਜਿਹੜੇ ਨੇ ਸ- ਆਪਣਾ, ਚਲੋ ਠੀਕ ਹੈ, ਆਪਾਂ ਲੜੀਵਾਰ ਰੱਖੇ ਨੇ, ਲੇਕਿਨ ਇਹ ਚਾਹੀਦਾ ਅਲੱਗ-ਅਲੱਗ ਕਮਰੇ 'ਚ, ਅਲੱਗ-ਅਲੱਗ ਕਮਰੇ 'ਚ ਪ੍ਰਬੰਧ ਹੋਵੇ ਔਰ ਲ- ਇੱਕ ਇੱਕ ਅਖੰਡ ਪਾਠ ਦਾ ਜਿਹੜਾ ਭੋਗ ਅਲੱਗ-ਅਲੱਗ ਪਵੇ। ਤੇ ਗੁਰੂ ਕਿਰਪਾ ਕਰੇ, ਸ਼ਾਇਦ ਆਉਣ ਵਾਲੇ ਮੇਲੇ ਨੂੰ ਆਪਾਂ ਇਹ ਪ੍ਰੋਗਰਾਮ ਜਿਹੜਾ ਇਹ ਪ੍ਰਬੰਧ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਧੰਨ ਧੰਨ ਬਾਬਾ ਹਰਨਾਮ ਸਿੰਘ ਜੀ ਦੀ ਯਾਦ ਦੇ ਵਿੱਚ ਸਾਲਾਨਾ ਜੋੜ ਮੇਲਾ ਹਰ ਸਾਲ ਮਹਾਲਮ ਦੀ ਸੰਗਤ ਬੜੀ ਚੜ੍ਹਦੀ ਕਲਾ ਦੇ ਨਾਲ ਮਨਾਉਂਦੀ ਹੈ। ਸੋ ਉਸ ਦੇ ਵਿੱਚ ਜਿਹੜੇ ਆਪਣੇ ਕੋਲ ਬੜੇ ਹੀ ਨਾਮਵਰ ਉੱਘੇ ਢਾਡੀ ਜਥੇ ਤੇ ਕਵੀਸ਼ਰ ਜਥੇ ਜਿਹੜੇ ਉਹ ਪਹੁੰਚ ਰਹੇ ਨੇ, ਜਿਸ ਦੇ ਵਿੱਚ ਜਿਹੜਾ ਵੀਹ ਮਾਰਚ ਨੂੰ ਰਾਤ ਦੇ ਦੀਵਾਨ ਹੋਣਗੇ, ਉਹਦੇ ਵਿੱਚ ਅ, ਭਾਈ ਅ, ਭਾਈ ਤਰਸੇਮ ਸਿੰਘ ਜੀ ਅਮਰਕੋਟ, ਉਹਨਾਂ ਦਾ ਜਿਹੜਾ ਢਾਡੀ ਜਥਾ ਹੈ ਉਹ ਆਪਣੀਆਂ ਅ, ਗੁਰੂ ਜਸ ਸੁਣਾ ਕੇ ਸੰਗਤਾਂ ਨੂੰ ਨਿਹਾਲ ਕਰਨਗੇ। ਉਸ ਤੋਂ ਉਪਰੰਤ ਇੱਕੀ ਮਾਰਚ ਨੂੰ ਜਿਸ ਦਿਨ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪੈਣਗੇ ਔਰ ਉਸ ਤੋਂ ਬਾਅਦ ਬਾਰਾਂ ਵਜੇ ਨੂੰ ਜਿਹੜਾ ਦੀਵਾਨ ਸਜਣਾ, ਉਹਦੇ ਵਿੱਚ ਪੰਥ ਦੇ ਮਹਾਨ ਜਿਹੜੇ ਕਵੀਸ਼ਰ ਜਥੇ ਨੇ, ਅ, ਗਿਆਨੀ ਸਰੂਪ ਸਿੰਘ ਜੀ ਸੂਰਵਿੰਡ, ਉਹਨਾਂ ਦਾ ਜਿਹੜਾ ਕਵੀਸ਼ਰ ਜਥਾ ਔਰ ਉਸ ਤੋਂ ਬਾਅਦ ਗਿਆਨੀ ਮਨਵੀਰ ਸਿੰਘ ਜੀ ਬੀਏ ਪਹੂਵਿੰਡ, ਉਹਨਾਂ ਦਾ ਢਾਡੀ ਜਥਾ ਜਿਹੜਾ ਆਪਣੀਆਂ ਵਾਰਾਂ ਸੁਣਾ ਕੇ ਸੰਗਤਾਂ ਨੂੰ ਨਿਹਾਲ ਕਰਨਗੇ। ਸੋ ਸਾਰੀਆਂ ਸੰਗਤਾਂ ਨੂੰ, ਇਲਾਕਾ ਨਿਵਾਸੀਆਂ ਨੂੰ ਬੇਨਤੀ ਹੈ ਕਿ ਹੁੰਮ ਹੁਮਾ ਕੇ ਜਿਹੜਾ ਉਹ ਮਹਾਲਮ ਨਗਰ ਵਿੱਚ ਪਹੁੰਚ ਕੇ ਜਿਹੜਾ ਉਹ ਸਾਲਾਨਾ ਜੋੜ ਮੇਲੇ ਦੀ ਜਿਹੜੀ ਸ਼ੋਭਾ ਹੈ ਉਹਨੂੰ ਵਧਾਇਆ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਸਰਪੰਚ ਸਾਹਿਬ, ਅੱਜ ਜਿਹੜੇ ਮਤਲਬ ਕਿ ਜ- ਅ, ਕਿੰਨੇ ਪਾਠਾਂ ਦੇ ਭੋਗ ਪਾਏ ਗਏ ਨੇ ਤੇ ਅੱਗੇ ਕਿੰਨੀਆਂ ਸ਼ਿਫਟਾਂ ਕੀਤੀਆਂ ਜਾਣੀਆਂ ਨੇ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਨੌ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ ਨੇ ਤੇ ਦਸ ਅਖੰਡ ਪਾਠ ਸਾਹਿਬ ਅੱਜ ਫਿਰ ਆਰੰਭ ਕੀਤੇ ਜਾਣਗੇ, ਜਿਨ੍ਹਾਂ ਦੇ ਭੋਗ ਉੱਨੀ ਤਰੀਕ ਨੂੰ ਪਾਏ ਜਾਣਗੇ। ਉਸ ਤੋਂ ਬਾਅਦ ਦਸ ਅਖੰਡ ਪਾਠ ਸਾਹਿਬ ਫਿਰ ਆਰੰਭ ਕੀਤੇ ਜਾਣਗੇ ਤੇ ਇੱਕੀ ਤਰੀਕ ਨੂੰ ਜਿਹੜਾ ਧੰਨ ਧੰਨ ਬਾਬਾ ਹਰਨਾਮ ਸਿੰਘ ਜੀ ਦਾ ਸਾਲਾਨਾ ਜੋੜ ਮੇਲਾ ਮਨਾਇਆ ਜਾਂਦਾ ਹੈ, ਉਸ ਦਿਨ ਭੋਗ ਪਾਏ ਜਾਣਗੇ। ਭੋਗ ਪਾਉਣ ਤੋਂ ਉਪਰੰਤ ਤੁਹਾਨੂੰ ਦੀਵਾਨ ਬਾਰੇ ਸਾਰਾ ਦੱਸ ਦਿੱਤਾ ਤੇ ਸ਼ਾਮ ਨੂੰ ਕਬੱਡੀ ਦੇ ਬਹੁਤ ਹੀ ਵਧੀਆ ਮੈਚ, ਮਾਝੇ ਦੀ ਟੀਮ ਇੱਕ ਪਾਸੇ ਆ ਰਹੀ ਹੈ, ਮੱਖਣ ਮੱਖੀ ਸ਼ੋਲੇ ਸਾਹਿਬ ਵਰਗੇ ਪਲੇਅਰ ਨੇ, ਤੇ ਦੂਸਰੇ ਪਾਸੇ ਮਾਲਵੇ ਦੀ ਬਹੁਤ ਹੀ ਵਧੀਆ ਟੀਮ ਹੈ, ਜਿਹਦੇ ਹਰਿਆਣੇ ਤੋਂ ਵੀ ਪਲੇਅਰ ਪਹੁੰਚ ਰਹੇ ਨੇ। ਤੇ ਸਾਰਿਆਂ ਹੀ ਇਲਾਕਾ ਵਾਸੀਆਂ ਨੂੰ ਬੇਨਤੀ ਹੈ ਕਿ ਹੁੰਮ ਹੁਮਾ ਕੇ ਪਹੁੰਚੋ ਤੇ ਮੇਲੇ ਦੀ ਰੌਣਕ ਨੂੰ ਵਧਾਓ।
ਇਹ ਲੋਕੇਸ਼ਨ ਕੀ ਹੈ ਜੀ?
ਇਹ ਮਹਾਲਮ ਪਿੰਡ ਜੀ, ਫਿਰੋਜ਼ਪੁਰ ਤੋਂ ਜਲੰਧਰ ਰੇਲਵੇ ਸਟੇਸ਼ਨ ਪਹਿਲਾ ਸਟੇਸ਼ਨ ਹੈ ਜੀ। ਉਸ ਤੋਂ ਇਲਾਵਾ ਫਿਰੋਜ਼ਪੁਰ ਤੋਂ ਮੱਲਾਂਵਾਲਾ ਰੋਡ ਤੇ ਅਟਾਰੀ ਪਿੰਡ ਤੋਂ ਬਿਲ ਦੋ ਕਿਲੋਮੀਟਰ ਦੇ ਨਾਲ ਸਥਿਤ ਹੈ ਮਹਾਲਮ ਪਿੰਡ।